ਕਿ ਅ, ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਤਹੱਈਆ ਕੀਤਾ ਹੋਇਆ ਸੀ ਕਿ ਨਸ਼ਿਆਂ ਨੂੰ, ਜਿਹੜਾ ਕਿ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਭਵਿੱਖ ਨੂੰ ਬਰਬਾਦ ਕਰ ਰਿਹਾ ਸੀ ਔਰ ਜਿਹਦੀ ਪੁਸ਼ਤ ਪਨਾਹੀ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਨੱਕ ਹੇਠ ਹੁੰਦੀ ਰਹੀ ਹੈ, ਉਹਨੂੰ ਜੜੋਂ ਖਤਮ ਦਾ ਕਰਨ ਦਾ ਤਹੱਈਆ ਜਿਹੜਾ ਉਹ ਕੀਤਾ ਗਿਆ ਸੀਗਾ ਪਹਿਲੇ ਦਿਨ ਤੋਂ ਹੀ। ਔਰ ਅ, ਅੱਜ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਇੱਕ ਮਾਰਚ ਤੋਂ ਇਹਦੇ ਉੱਪਰ ਅਖੀਰਲਾ ਹੱਲਾ ਬੋਲਣ ਦਾ ਅ, ਜਿਹੜਾ ਫੈਸਲਾ ਹੈ, ਉਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਅਸੀਂ ਸਾਰਿਆਂ ਨੇ ਕੀਤਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਬਣ ਅ, ਜਾਂਦੀ ਹੈ ਕਿ ਜੋ ਪਿਛਲੀਆਂ ਸਰਕਾਰਾਂ ਨੇ ਇਹ ਅ, ਨ- ਜ਼ਹਿਰ ਦਾ ਛੇਵਾਂ ਦਰਿਆ ਪੰਜਾਬ ਦੀ ਧਰਤੀ ਦੇ ਉੱਪਰ ਸ਼ੁਰੂ ਕੀਤਾ, ਉਹਨੂੰ ਉਹਨੂੰ ਠੱਲ੍ਹ ਪਾਈ ਜਾਵੇ। ਤੇ ਇਸੇ ਮੁਹਿੰਮ ਦੇ ਤਹਿਤ ਇੱਕ ਮਾਰਚ ਤੋਂ ਵੱਡੇ ਪੱਧਰ ਦੇ ਉੱਪਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਹੋਇਆ, ਜਿਹਦੇ ਵਿੱਚ ਦੋਨੋਂ ਪਾਲਿਸੀਜ਼ ਦੇ ਉੱਪਰ, ਇੱਕ ਪਾਸੇ ਸਪਲਾਈ ਰਿਡਕਸ਼ਨ, ਜਿਹਦੇ ਤੇ ਪੁਲਿਸ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੀ ਹੈ, ਵੱਡੇ ਛੋਟੇ ਨਸ਼ੇ ਤਸਕਰ ਫੜੇ ਜਾ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਹਿਯੋਗ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਕੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਆਪਦੇ ਮਹਿਲ ਉਸਾਰੇ ਨੇ, ਉਹਨਾਂ ਮਹਿਲਾਂ ਨੂੰ ਵੀ ਤਹਿਸ ਨਹਿਸ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਡਿਮਾਂਡ ਰਿਡਕਸ਼ਨ, ਕਿ ਜੇ ਮੰਗ ਹੀ ਜਦੋਂ ਤੱਕ ਨਹੀਂ ਘਟੂਗੀ, ਉਦੋਂ ਤੱਕ ਇਹਦੇ ਉੱਪਰ ਸੌ ਪਰਸੈਂਟ ਜਿੱਤ ਹੈ ਜਿਹੜੀ ਉਹ ਨਹੀਂ ਪਾਈ ਜਾ ਸਕਦੀ ਹੈਗੀ। ਹੁਣ ਇੱਕ ਨਵਾਂ ਉਪਰਾਲਾ, ਜਿਹੜਾ ਕਿ ਮੈਂ ਸਮਝਦਾ ਕਿ ਇਕੱਲੇ ਪੰਜਾਬ ਦੇ ਨਹੀਂ, ਪੂਰੇ ਮੁਲਕ ਦੇ ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ, ਕਿਸੇ ਪਾਰਟੀ ਵੱਲੋਂ ਇਹ ਪਹਿਲੀ ਵਾਰੀ ਉਪਰਾਲਾ ਹੋ ਰਿਹਾ ਹੈ ਕਿ ਇੱਕ ਸਪੈਸ਼ਲ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ ਹੈ। ਔਰ ਇਸ ਕਮੇਟੀ ਦਾ ਜਿਹੜਾ ਮੇਨ ਮੁੱਖ ਮਕਸਦ ਹੋਊਗਾ, ਉਹ ਇਹੀ ਹੋਊਗਾ ਕਿ ਹਰ ਘਰ ਪਹੁੰਚ ਕੇ, ਵੈਸੇ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੰਪੇਨ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਚਲਾਉਣ ਜਾ ਰਹੇ ਹਾਂ, ਜਿਹਦੇ ਚ ਕੇਜਰੀਵਾਲ ਸਾਹਿਬ ਆਪ, ਮਾਨ ਸਾਹਿਬ, ਸਿਸੋਦੀਆ ਸਾਹਿਬ, ਅਸੀਂ ਸਾਰੇ ਲੋਕ, ਐਮਐਲਏ, ਮਿਨਿਸਟਰ, ਸਾਡੇ ਸਾਰੇ ਵਰਕਰ, ਅਹੁਦੇਦਾਰ, ਸਾਰੇ ਦੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕਰਨ ਦੇ ਲਈ ਇੱਕ ਸਪੈਸ਼ਲ ਸੈੱਲ, ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਬਣਾਇਆ ਗਿਆ ਹੈ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਊਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉੱਥੇ ਅਹ, ਜੇ ਉੱਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ, ਉਹਨੂੰ ਆਇਡੈਂਟੀਫਾਈ ਕਰਕੇ ਉਸ ਘਰ ਦੇ ਅਹ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ ਔਰ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰ ਔਰ ਪੁਲਿਸ ਉਸ ਹਿਸਾਬ ਨਾਲ ਹੈਂਡਲ ਕਰੇ ਔਰ ਜੇ ਕਿਸੇ ਦੇ ਇਨਫੋਰਮੇਸ਼ਨ ਨਸ਼ੇ ਵੇਚਣ ਵਾਲੇ ਦੀ ਹੈ ਤੇ ਉਹਦੇ ਮੁਤਾਬਕ ਜਿਹੜਾ ਉਹ ਹੱਲ ਅਕੋਰਡਿੰਗਲੀ ਕੀਤਾ ਜਾਵੇ। ਹੁਣ ਇਸ ਕਮੇਟੀ ਦੇ ਵਿੱਚ ਜਿਨ੍ਹਾਂ ਨੂੰ ਮੈਂ ਹੁਣ ਇੰਟਰੋਡਿਊਸ ਤੁਹਾਨੂੰ ਕਰਨ ਜਾ ਰਿਹਾ, ਅ, ਇਸ ਕਮੇਟੀ ਦੇ ਜਿਹਦਾ ਮਕਸਦ ਹੀ ਅਵੇਅਰਨੈਸ ਕੈਂਪੇਨ ਹੋਏਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ। ਇਹ ਇਹ ਸਾਡਾ ਇੱਕ ਅਫੀਸ਼ੀਅਲ ਪਲੇਟਫਾਰਮ ਹੋਏਗਾ, ਜਿਹੜੇ ਕਿ ਤੁਹਾਨੂੰ ਰੈਗੂਲਰ ਬੇਸਿਸ ਦੇ ਉੱਪਰ ਜਾਣਕਾਰੀ ਵੀ ਦੇਣਗੇ ਔਰ ਅ, ਕੰਮ ਵੀ ਇਹਦੇ ਉੱਪਰ ਫੀਲਡ ਦੇ ਵਿੱਚ ਕਰਨਗੇ। ਸਾਡੇ ਇਸ ਗਰੁੱਪ ਦੇ, ਇਸ ਵਿੰਗ ਦੇ ਸਾਡੇ ਚੀਫ ਸਪੋਕਸਪਰਸਨ ਸ਼੍ਰੀ ਬਲਤੇਜ ਪੰਨੂ ਜੀ ਹੋਣਗੇ। ਤੁਸੀਂ ਬੜੇ ਅ, ਚੰਗੀ ਤਰ੍ਹਾਂ ਜਾਣਦੇ ਹੋ, ਪੁਰਾਣੇ ਸਾਥੀ ਨੇ, ਮੀਡੀਆ ਦੇ ਨਾਲ ਲੰਬੇ ਸਮੇਂ ਤੋਂ ਇਹਨਾਂ ਦੀ ਇੰਟਰੈਕਸ਼ਨ ਰਹੀ ਹੈ। ਇਸੇ ਤਰੀਕੇ ਨਾਲ ਪੰਜ ਜ਼ੋਨ ਜਿਹੜੇ ਬਣਾਏ ਗਏ ਨੇ, ਉਹਦੇ ਵਿੱਚ ਮਾਝਾ ਜ਼ੋਨ ਦੇ ਕੋਆਰਡੀਨੇਟਰ ਸਾਡੇ ਹੋਣਗੇ ਅ, ਮੈਡਮ Sonia Mann ਜੀ। ਇਹਨਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਔਰ ਅ, ਨਸ਼ਿਆਂ ਦੇ ਖਿਲਾਫ ਲੰਬਾ ਸਮਾਂ ਅ, ਕੰਮ ਕੀਤਾ ਹੈ। ਦੁਆਬੇ ਦੇ ਲਈ ਨੈਣ ਛਾਬੜਾ ਜੀ ਹੋਣਗੇ, ਸਾਡੇ ਯੂਥ ਵਿੰਗ ਦੇ ਸਾਥੀ ਨੇ, ਬੜੇ ਐਕਟਿਵ ਔਰ ਗਰਾਊਂਡ ਲੈਵਲ ਦੇ ਉੱਪਰ ਲੋਕਾਂ ਦੇ ਨਾਲ ਜੁੜੇ ਹੋਏ ਨੇ। ਮਾਲਵਾ ਈਸਟ ਤੋਂ ਅ, ਜਗਦੀਪ ਜੱਗਾ ਜੀ, ਇਹ ਪਟਿਆਲੇ ਤੋਂ ਨੇ, ਅ, ਇਹ ਕੋਆਰਡੀਨੇਟਰ ਹੋਣਗੇ। ਮਾਲਵਾ ਵੈਸਟ ਚੁਸ਼ਪਿੰਦਰ ਚਹਿਲ ਜੀ ਮਾਨਸਾ ਤੋਂ ਔਰ ਮਾਲਵਾ ਸੈਂਟਰਲ ਸੁਖਦੀ ਸੁਖਦੀਪ ਸਿੰਘ ਢਿਲਵਾਂ। ਇਹ ਪੰਜ ਜ਼ੋਨ ਕੋਆਰਡੀਨੇਟਰਸ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਜਦੋਂ ਤੱਕ ਜਦੋਂ ਤੱਕ ਨਸ਼ਿਆਂ ਨੂੰ ਜੜੋਂ ਖਤਮ ਹਰ ਘਰ ਦੇ ਵਿੱਚੋਂ ਨਹੀਂ ਕਰ ਦਿੱਤਾ ਜਾਂਦਾ, ਜਦੋਂ ਤੱਕ ਡਿਮਾਂਡ ਰਿਡਕਸ਼ਨ ਜ਼ੀਰੋ ਤੇ ਨਹੀਂ ਲਿਆਂਦੀ ਜਾਏਗੀ ਪੰਜਾਬ ਤ- ਦੇ ਵਿੱਚ, ਉਦੋਂ ਤੱਕ ਇਹਨੂੰ ਇਹ ਇਹ ਕਮੇਟੀ ਹੈ ਜਿਹੜੀ ਇਹ ਦਿਨ ਰਾਤ ਕੰਮ ਕਰਦੀ ਰਹੇਗੀ। ਔਰ ਜਿੱਥੇ ਮੇਰੀ ਇਹਨਾਂ ਛੇਆਂ ਸਾਥੀਆਂ ਨੂੰ ਗੁੱਡ ਵਿਸ਼ਿਜ਼ ਨੇ, ਮੁਬਾਰਕਾਂ ਨੇ, ਇਹਨਾਂ ਨੂੰ ਆਲ ਦਾ ਬੈਸਟ ਹੈ, ਉੱਥੇ ਹੀ ਮੈਂ ਪੰਜਾਬ ਦੇ ਹਰ ਘਰ ਨੂੰ, ਹਰ ਵਿਅਕਤੀ ਨੂੰ, ਹਰ ਐਨਜੀਓ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਸਾਡੇ ਸਾਥੀਆਂ ਦਾ ਸਾਥ ਦਿਓ, ਤਾਂ ਕਿ ਆਪਾਂ ਇਕਜੁੱਟ, ਇੱਕ ਮੁੱਠ ਹੋ ਕੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਆਪਾਂ ਖਤਮ ਕਰ ਸਕੀਏ। ਹੁਣ ਮੈਂ, ਲਓ ਜੀ, ਚੀਫ ਸਪੋਕਸਪਰਸਨ ਬਲਤੇਜ ਪੰਨੂ ਜੀ, ਮਾਝਾ ਜ਼ੋਨ ਤੋਂ ਦੇ Sonia Mann ਜੀ, ਦੁਆਬਾ ਦੇ ਨੈਣ ਛਾਬੜਾ, ਮਾਲਵਾ ਈਸਟ ਜਗਦੀਪ ਜੱਗਾ, ਮਾਲਵਾ ਵੈਸਟ ਚੁਸ਼ਪਿੰਦਰ ਸਿੰਘ ਚਹਿਲ, ਮਾਲਵਾ ਸੈਂਟਰਲ ਸੁਖਦੀਪ ਸਿੰਘ ਢਿਲਵਾਂ। ਇਹ ਹੁਣੇ ਤੁਹਾਨੂੰ ਜਿਹੜੀ ਅਸੀਂ ਅਫੀਸ਼ੀਅਲ ਰਿਲੀਜ਼ ਹੈ ਜਿਹੜਾ ਉਹ ਵੀ ਮਿਲ ਜਾਂਦਾ ਜੀ।